ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. ਸ਼ਿਵ ਸੈਨਾ ਊਧਵ ਬਾਲ ਠਾਕਰੇ ਵੱਲੋਂ ਸੱਤ ਭੈਣਾਂ ਦੇ ਮੰਦਰ ਸੋਤਰਾ ਰੋਡ ਬੰਗਾ ਵਿਖੇ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਨਵੇਂ ਮੈਂਬਰ ਭਰਤੀ ਕੀਤੇ ਗਏ। ਇਸ ਮੌਕੇ ਗੱਲਬਾਤ ਕਰਦਿਆਂ ਪੰਜਾਬ ਦੇ ਸਕੱਤਰ ਨਰਿੰਦਰ ਰਠੌਰ ਅਤੇ ਉਪ ਪ੍ਰਧਾਨ ਯੂਥ ਪੰਜਾਬ ਵਰਣ ਸੋਬਤੀ ਨੇ ਕਿਹਾ ਕਿ ਪਾਰਟੀ ਨੂੰ ਮਜ਼ਬੂਤ ਕਰਨ ਲਈ ਅਤੇ ਸੇਵਾਦਾਰਾਂ ਵਿੱਚ ਵਾਧਾ ਕਰਨ ਲਈ ਇਹ ਮੈਂਬਰਸ਼ਿਪ ਕੀਤੀ ਜਾ ਰਹੀ ਹੈ। ਹਾਂਜੀ।
ਜੈਕਾਰਾ ਵੀਰ ਬਜਰੰਗੀ। ਹਰ ਹਰ ਮਹਾਦੇਵ। ਮੈਂ ਨਰਿੰਦਰ ਰਠੌਰ, punjab ਸਚਿਵ ਊਧਵ ਬਾਲਾ ਸਾਹਿਬ ਠਾਕਰੇ। ਅੱਜ ਅਸੀਂ ਬੰਗਾ ਦੇ ਵਿੱਚ ਸੋਤਰਾ ਰੋਡ ਤੇ ਸੱਤ ਭੈਣਾਂ ਦੇ ਮੰਦਰ ਸਾਡੇ ਪੁਰਾਣੇ ਸ਼ਿਵ ਸੈਨਿਕ ਜਇਆ ਜੀ ਦੀ ਅਗਵਾਈ ਦੇ ਵਿੱਚ ਕੁਝ ਸ਼ਿਵ ਸੈਨਿਕਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਨ ਆਏ ਹਾਂ। ਸੋ ਅਸੀਂ ਅੱਜ ਇਹਨਾਂ ਨੂੰ ਸਰੋਪਾ ਦੇ ਕੇ ਆਪਣੀ ਪਾਰਟੀ ਵਿੱਚ ਸ਼ਾਮਲ ਕਰ ਲਿਆ ਹੈ ਤੇ ਜਿਹੜੇ ਸ਼ਾਮਲ ਕੀਤੇ ਸਾਡੇ ਵਰਕਰ ਹੈ, ਉਹ ਪਾਰਟੀ ਦੇ ਹਿੱਤਾਂ ਦੇ ਵਿੱਚ ਰਹਿ ਕੇ ਕਾਰਜ ਕਰਨਗੇ। ਧੰਨਵਾਦ।
ਇਹ ਆਪਾਂ ਇਹ ਮਤਲਬ ਸ਼ਾਇਦ ਤੁਹਾਨੂੰ ਪਤਾ ਨਹੀਂ ਕਿ ਇਸ ਮੰਦਰ ਦਾ ਥੋੜ੍ਹਾ ਡਿਸਪਿਊਟ ਹੋ ਰਿਹਾ, ਚੱਲ ਰਿਹਾ ਆ ਉਹਦੇ, ਫਿਰ ਇਹੀ ਮੰਦਰ ਆਪਾਂ ਕਿਉਂ ਚੁਣਿਆ?
ਸਰ, ਇਸ ਤਰ੍ਹਾਂ ਇਹ ਮੰਦਰ ਦੇ ਪੁਰਾਣੇ ਸੇਵਕ ਹੈ ਜੀ ਇਹ।
ਅੱਛਾ ਜੀ।
ਇੱਥੇ ਆਉਂਦੇ ਜਾਂਦੇ ਆ ਜੀ, ਪਹਿਲਾਂ ਤੋਂ ਇੱਥੇ ਰਹਿੰਦੇ ਆ ਜੀ। ਅਸੀਂ ਵੀ ਆਉਂਦੇ ਰਹੇ ਹਾਂ ਸਨ 15 ਦੇ ਵਿੱਚ ਕਾਫੀ ਜਗਰਾਤੇ ਵਗੈਰਾ ਵੀ ਇੱਥੇ ਇਹਨਾਂ ਨੇ ਮਹੱਲੇ ਵਾਲਿਆਂ ਨੇ ਮਿਲ ਕੇ ਕਰਾਏ ਆ। ਸਾਡੇ ਪੁਰਾਣੇ ਸ਼ਿਵ ਸੈਨਿਕ ਹੋਰ ਵੀ ਸੀ, ਬਨਾਰਸੀ ਸੀਗੇ, ਦੂਜੇ ਦਾ ਨਾਂ ਕੀ ਸੀਗਾ, ਹਰਬੰਸ ਲਾਲ ਜੀ ਸੀਗੇ। ਅਸੀਂ ਇੱਥੇ ਪੁਰਾਣੇ ਜੁੜੇ ਹੋਏ ਹਾਂ ਇਸ ਥਾਂ ਦੇ ਨਾਲ।
ਇਹ ਕੋਈ ਅਹੁਦੇਦਾਰ ਵੀ ਬਣਾਇਆ ਕਿ ਸਿਰਫ ਹਜੇ ਮੈਂਬਰਸ਼ਿਪ?
ਨਹੀਂ, ਹਲੇ ਨਹੀਂ, ਹਲੇ ਜੀ ਇਹ ਪਾਰਟੀ ਦੇ ਵਿੱਚ ਅਹੁਦੇ ਤੌਰ ਤੇ ਕੰਮ ਕਰਨਗੇ। ਜੇ ਕੰਮ ਠੀਕ ਕਰਦੇ ਆ, ਫਿਰ ਇਹ ਪਾਰਟੀ ਦੇ ਵਿੱਚ ਕੋਈ ਹੋਰ ਇਹਨਾਂ ਨੂੰ ਉੱਚਾ ਅਹੁਦਾ ਦਿੱਤਾ ਜਾ ਸਕਦਾ।
ਇਹਨਾਂ ਦਾ ਕੀ ਅੱਗੇ ਚੱਲ ਕੇ ਇਹਨਾਂ ਦਾ ਯੋਗਦਾਨ ਹੋਊਗਾ ਜੀ?
ਦੇਖੋ, ਪਾਰਟੀ ਦੀ ਆਪਣੀ ਆਪਣੀ ਭੂਮਿਕਾ ਹੈ ਜੀ। ਇੱਕ ਨੈਸ਼ਨਲ ਪਾਰਟੀ ਹੈ ਜੀ ਸ਼ਿਵ ਸੈਨਾ। ਇਹਦੇ ਵਿੱਚ ਜਿਹੜਾ ਵੀ ਵਰਕਰ ਕੰਮ ਕਰਦਾ ਆ, ਉਹ ਆਪਣੇ ਨਾਲ ਜਿਸ ਤਰ੍ਹਾਂ ਵੀ ਲਾ ਲਓ ਤੁਸੀਂ ਸਮਾਜ ਦੀ ਸੇਵਾ ਕਰਨਾ, 80% ਰਾਜਨੀਤੀ ਕਰਦੇ ਆ, ਮਤਲਬ 20% ਰਾਜਨੀਤੀ ਤੇ 80% ਸਮਾਜ ਦੀ ਸੇਵਾ ਆ, ਜੋ ਕਿ ਆਲਰੇਡੀ ਦੇਖ ਲਓ ਮੰਦਰ ਦੇ ਲਗਾ ਕਰਕੇ ਸਾਡੇ ਪੁਰਾਣੇ ਲੱਗੇ ਹੀ ਹੋਏ ਆ ਜੀ, ਮੰਦਰ ਦੀ ਸੇਵਾ ਕਰਦੇ ਆ ਇਹ, ਜਾਂ ਹੋਰ ਵੀ ਕੋਈ ਧਾਰਮਿਕ ਕਾਰਜ ਹੈ ਉਹਦੀ ਸੇਵਾ ਕਰਦੇ ਆ।
ਚੋਣਾਂ ਵੀ ਕੋਈ ਲੜ ਰਹੇ ਆਪਾਂ ਇੱਥੇ, ਸ਼ਿਵ ਸੈਨਾ ਕੋਈ ਚੋਣਾਂ ਵੀ ਲੜ ਰਹੀ ਹੈ ਇੱਥੇ?
ਦੇਖੋ ਜੀ, ਇਸ ਤਰ੍ਹਾਂ ਹੈ ਜੀ, ਚੋਣਾਂ ਲੜਨੀਆਂ ਚਾਹੀਦੀਆਂ ਆ। ਦੇਖੋ ਜੀ, ਆਪਣਾ ਰਾਜਨੀਤਿਕ ਬਲ ਤਾਂ ਚੋਣਾਂ ਨਾਲ ਹੀ ਮਿਲਦਾ ਆ। ਜੇ ਰਾਜਨੀਤਿਕ ਆਪਾਂ ਕਿਸੇ ਪਾਸੇ ਪੈਰ ਰੱਖਦੇ ਆ ਸਮਾਜ ਦੇ ਵਿੱਚ, ਤਾਂ ਹੀ ਆਪਾਂ ਰਾਜਨੀਤਿਕ ਕਾਰਜ ਦਾ ਕੋਈ ਹਿੱਤ ਕਰਵਾ ਸਕਦੇ ਹਾਂ, ਨਹੀਂ ਤਾਂ ਜਿਹਦੀ ਸਰਕਾਰ ਹੈ ਉਹਦੇ ਕਾਰਜ ਹੈ।
ਲੋਕ ਸਭਾ ਇਸ ਹਲਕਾ ਅਨੰਦਪੁਰ ਸਾਹਿਬ ਦੇ ਆਪਣਾ ਕੋਈ ਕੈਂਡੀਡੇਟ ਉਤਾਰ ਰਹੇ ਹੋ ਤੁਸੀਂ?
ਹਾਂਜੀ, ਇਹਦੀ ਆਪਣੀ ਮੀਟਿੰਗ ਚੱਲ ਰਹੀ ਆ। ਪ੍ਰਧਾਨ ਜੀ ਬੰਬੇ ਜਾ ਰਹੇ ਆ ਇੱਕ ਦੋ ਦਿਨਾਂ ਦੇ ਵਿੱਚ, ਯੋਗਰਾਜ ਸ਼ਰਮਾ ਜੀ ਸਾਡੇ।
ਹੈਂ?
ਯੋਗਰਾਜ ਸ਼ਰਮਾ ਜੀ ਸਾਡੇ punjab ਪ੍ਰਧਾਨ, ਉਹ ਬੰਬੇ ਜਾ ਰਹੇ ਜੀ ਮੀਟਿੰਗ ਕਰਨ ਵਾਸਤੇ।
Punjab 'ਚ ਕਿੰਨੇ ਚੋਣ ਲੜ ਰਹੇ ਤੁਹਾਡੇ?
ਸਾਡੇ ਪਿਛਲੀ ਵਾਰੀ ਤਾਂ ਜੀ 22 ਸੀਟਾਂ ਤੇ ਆਪਣੇ ਜਿੰਨੀਆਂ ਵੀ ਆਹ ਦੂਜੇ ਆਪਣੇ 22 ਜ਼ਿਲ੍ਹੇ ਆ, ਸਾਰੇ ਜ਼ਿਲ੍ਹਿਆਂ ਦੇ ਵਿੱਚ ਆਪਣੇ ਇਹਨਾਂ ਨੇ ਲੜੀਆਂ ਸੀਗੀਆਂ। ਅਸੀਂ ਵੀ ਆਪਣੇ ਆਪਣੇ ਹਲਕੇ ਦੇ ਵਿੱਚੋਂ ਸਾਡੇ ਪੁਰਾਣੇ ਸ਼ਿਵ ਸੈਨਿਕ ਸੀਗੇ, ਆਪਣੇ ਕੀ ਨਾਂ ਸੀ, ਫਕੀਰ ਚੰਦ ਜੀ ਕਰੀਹਾ, ਉਹਨਾਂ ਨੂੰ ਆਪਾਂ ਇਸ ਹਲਕੇ ਤੋਂ ਪਿਛਲੀ ਵਾਰ ਇਹ ਚੋਣ ਲੜਾਈ ਸੀਗੀ ਜੀ ਇਹਦੀ।
ਅੱਛਾ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਵੋਟਰਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਜੀ, ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਸੂਝ-ਬੂਝ ਨਾਲ ਵੋਟ ਪਾਓ, ਠੀਕ ਹੈ ਜੀ। ਨਹੀਂ ਤਾਂ ਕੀ ਹੁੰਦਾ, ਜਿੰਨੇ ਰਾਜਨੀਤਿਕ ਲੀਡਰ ਆ ਤੁਹਾਡੇ ਵਿੱਚ ਛਿੱਤਰ ਸਿੱਟ ਕੇ ਚਲੇ ਜਾਂਦੇ ਆ ਅਤੇ ਆਪਸ ਵਿੱਚ ਤੁਹਾਨੂੰ ਲੜਾਈ ਜਾਂਦੇ ਆ, ਤੁਹਾਡਾ ਕਿਸੇ ਮਸਲੇ ਦਾ ਕੋਈ ਹੱਲ ਨਹੀਂ ਕਰਾਉਂਦੇ, ਠੀਕ ਹੈ ਜੀ। ਜਿੱਦਾਂ ਹੀ ਇਹ ਸੱਤਾ 'ਤੇ ਕਾਬਜ਼ ਹੁੰਦੇ ਆ ਅਤੇ ਇਹਨਾਂ ਦੇ ਐਸ਼ੋ ਆਰਾਮ ਵੱਧ ਜਾਂਦੇ ਆ ਅਤੇ ਰਾਜਨੀਤਿਕ ਇਹਨਾਂ ਦੀ ਪਕੜ ਵੱਧ ਜਾਂਦੀ ਆ ਅਤੇ ਉਸ ਤੰਤਰ ਨਾਲ ਹਰੇਕ ਸਿਸਟਮ ਨੂੰ ਘੁਮਾਉਂਦੇ ਆ।
ਤੁਹਾਡੀ ਪਾਰਟੀ ਦਾ ਕੀ ਏਜੰਡਾ ਰਹੂਗਾ?
ਸਾਰੀ ਸਾਡੀ ਪਾਰਟੀ ਦਾ ਏਜੰਡਾ ਇਹੀ ਆ ਜੀ, ਅਸੀਂ ਤਾਂ 80% ਲੋਕਾਂ ਦੀ ਸੇਵਾ ਹੀ ਕਰਦੇ ਹਾਂ। ਜਿੱਥੇ ਕਿਤੇ ਵੀ ਸਾਨੂੰ ਲੱਗਦਾ ਹੈ ਕੋਈ ਰਾਜਨੀਤਿਕ ਮਸਲਾ ਹੈ ਸਾਡਾ, ਕੋਈ ਧਾਰਮਿਕ, ਕੋਈ ਮੰਦਰਾਂ ਦਾ ਮਸਲਾ ਆ, ਅਸੀਂ ਜਾ ਕੇ ਉਹਨਾਂ ਨੂੰ ਸੁਲਝਾਉਂਦੇ ਹਾਂ ਜੀ, ਕਿਸੇ ਤਰ੍ਹਾਂ ਦਾ ਵੀ ਕੋਈ ਮਸਲਾ।
ਇੱਥੇ ਜਿਹੜਾ ਮੰਦਿਰ ਦਾ ਮਸਲਾ ਉੱਠਿਆ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਇਹ ਸਾਨੂੰ ਨਾ ਧਿਆਨ ਵਿੱਚ ਆਇਆ ਜੀ ਥੋੜ੍ਹਾ ਜਿਹਾ, ਇਹ ਮਸਲਾ ਜਿਹੜਾ ਇਹਨੂੰ ਵੀ ਅਸੀਂ ਸੁਲਝਾਵਾਂਗੇ ਜੀ ਬੜੇ ਤਰੀਕੇ ਨਾਲ, ਭਾਈਚਾਰੇ ਦੇ ਵਿੱਚ ਬਿਠਾ ਕੇ, ਹਰੇਕ ਦੀ ਸਲਾਹ ਲੈ ਕੇ, ਠੀਕ ਹੈ ਜੀ।
ਠੀਕ ਹੈ, ਠੀਕ ਹੈ,
ਕਿਉਂਕਿ ਜਿਹੜੇ ਇਹ ਮਸਲਾ ਹੈ ਭਾਈਚਾਰਕ ਮਸਲਾ ਆ, ਇਹ ਬੈਠ ਕੇ ਸੁਲਝਣ ਵਾਲਾ ਆ, ਇਹ ਲੜਾਈ ਨਾ ਕੋਈ ਉੱਦਾਂ ਦਾ ਕੋਈ ਮਾਹੌਲ ਬਣਾ ਕੇ ਇਹ ਮਸਲਾ ਸੁਲਝਣ ਵਾਲਾ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਇਹਦੇ ਵਿੱਚ ਜਿਹੜੇ ਬੁੱਧੀਜੀਵੀ ਆ ਸ਼ਹਿਰ ਦੇ ਬੈਠਣਗੇ, ਬੈਠ ਕੇ ਇਸ ਮਸਲੇ ਨੂੰ ਚੰਗੀ ਤਰ੍ਹਾਂ ਵਾਚਣਗੇ ਅਤੇ ਇਸ ਤਰ੍ਹਾਂ ਇਹ ਸੁਲਝੂ।
ਵਰਨ ਸੋਹਤੀ ਵੀ ਆਏ ਆ, ਅਸੀਂ ਇਹਨਾਂ ਦੇ ਵੀ ਵਿਚਾਰ ਜਾਣਾਂਗੇ। ਇਹ ਵਾਈਸ ਪ੍ਰਧਾਨ ਆ, ਉਪ ਪ੍ਰਧਾਨ ਆ ਪੰਜਾਬ ਦੇ ਆ ਤੇ ਯੂਥ ਦੇ। ਤੇ ਸੋਹਤੀ, ਤੁਹਾਡਾ ਪਹਿਲਾਂ ਤਾਂ ਸਾਡੇ ਬੰਗਾ ਪਹੁੰਚੇ ਤੇ ਬਹੁਤ ਬਹੁਤ ਸਵਾਗਤ ਆ।
ਤੁਹਾਡਾ ਸਭ ਤੋਂ ਪਹਿਲਾਂ ਜੀ ਅਸੀਂ ਉਸ ਪਾਕ ਤੇ ਪਵਿੱਤਰ ਮੰਦਿਰ ਦੇ ਵਿੱਚ ਖੜ੍ਹੇ ਹਾਂ ਜਿੱਥੇ ਕਿ ਸ਼ਕਤੀ ਪੀਠ ਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਪਹਿਲਾਂ ਮਾਂ ਦਾ ਜੈਕਾਰੇ ਦੇ ਨਾਲ ਇਸ ਗੱਲ ਤੋਂ ਤੁਹਾਡਾ ਧੰਨਵਾਦ ਕਰਾਂਗੇ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਜੈਕਾਰਾ ਸੱਤਾ ਮਾਤਾ ਦਾ। ਅਸੀਂ ਅੱਜ ਜਿਹੜੇ ਤੁਹਾਡੀ ਬੰਗਿਆਂ ਦੇ ਵਿੱਚ ਆਏ ਹਾਂ, ਪਹਿਲਾਂ ਤਾਂ ਅਸੀਂ ਪੂਰੀ ਹੀ ਮੀਡੀਆ ਪਾਰਟੀ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਤੁਸੀਂ ਸਾਡਾ ਨਿੱਕੇ ਜਿਹੇ ਸੱਦੇ 'ਤੇ ਇੱਥੇ ਪਹੁੰਚੇ ਆ, ਅਤੇ ਜਿੰਨੀਆਂ ਵੀ ਸਾਡੀਆਂ ਵੀਰ ਭੈਣਾਂ ਵਾਂ ਅੱਜ ਸਾਡੀ ਪਾਰਟੀ 'ਚ ਸ਼ਾਮਲ ਹੋਈਆਂ ਆ, ਅਸੀਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਅਸੀਂ ਇਹਨਾਂ ਨੂੰ ਵੀ ਅਤੇ ਸ਼ਹਿਰ ਦੇ ਹੋਰ ਵੀ ਜਿਹੜੇ ਸ਼ਿਵ ਸੈਨਿਕ ਇੱਥੇ ਪੰਜਾਬ ਪਹਿਲਾਂ ਚੱਲ ਰਹੇ ਆ ਬੰਗਿਆਂ 'ਚ, ਅਸੀਂ ਅੱਜ ਉਹਨਾਂ ਨੂੰ ਸਾਰਿਆਂ ਨੂੰ ਇਹ ਅਪੀਲ ਕਰਾਂਗੇ ਕਿ ਕੋਈ ਵੀ ਸ਼ਹਿਰ ਦੇ ਵਿੱਚ ਚਾਹੇ ਧਾਰਮਿਕ ਚਾਹੇ ਕੋਈ ਨਸ਼ੇ ਵਿਰੋਧ ਆ, ਉਹਨਾਂ ਦੇ ਵਿੱਚ ਪ੍ਰਸ਼ਾਸਨ ਦਾ ਪੂਰਾ ਸਾਥ ਲਵੋ। ਜਿੱਥੇ ਪ੍ਰਸ਼ਾਸਨ ਨੂੰ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਦਿੱਕਤ ਆਉਂਦੀ ਆ, ਤੁਸੀਂ ਪ੍ਰਸ਼ਾਸਨ ਦੇ ਕੋਲ ਜਾਓ ਅਤੇ ਪ੍ਰਸ਼ਾਸਨ ਤੁਹਾਡਾ ਪੂਰਾ ਸਾਥ ਦੇਗੀ, ਕਿਉਂਕਿ ਪ੍ਰਸ਼ਾਸਨ ਨਹੀਂ ਕਦੀ ਵੀ ਮਾੜਾ ਹੁੰਦਾ, ਮਾੜਾ ਹਮੇਸ਼ਾ ਆਪਣੀ ਸੋਚ ਬਣ ਜਾਂਦੀ ਹੈ। ਪ੍ਰਸ਼ਾਸਨ ਕਦੀ ਵੀ ਕਿਸੇ ਤਰ੍ਹਾਂ ਦਾ ਕਿਸੇ ਨਾਲ ਮਤਭੇਦ ਨਹੀਂ ਕਰਦਾ। ਅਸੀਂ ਜਦੋਂ ਉਹਨਾਂ ਨੂੰ ਸਹੀ ਢੰਗ ਦੇ ਨਾਲ ਜਾਵਾਂਗੇ, ਕੋਈ ਸ਼ਰਾਰਤੀ ਅਨਸਰ ਨਹੀਂ ਲੈ ਕੇ ਜਾਵਾਂਗੇ, ਪ੍ਰਸ਼ਾਸਨ ਸਾਡੀ ਗੱਲ ਸੁਣੂਗਾ।
ਇੱਥੇ ਇਸ ਮੰਦਿਰ ਦੇ ਵਿੱਚ ਪਿੱਛੇ ਜਿਹੇ ਕੁਛ ਮੁੱਦਾ ਉੱਠਿਆ ਕਿ ਦੋ ਧਿਰਾਂ ਆਹਮੋ ਸਾਹਮਣੇ ਵੀ ਹੋਈਆਂ ਤੇ ਇੱਕ ਕਮੇਟੀ ਵੀ ਬਣੀ ਆ, ਉਹਦੇ ਬਾਰੇ ਆਪਾਂ ਕੀ ਕਹਿਣਾ ਚਾਹਾਂਗੇ?
ਦੇਖੋ ਜੀ, ਇਹ ਸਾਡੇ ਧਿਆਨ 'ਚ ਗੱਲ ਜ਼ਰੂਰ ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਆਈ ਆ, ਪਰ ਅਸੀਂ ਅੱਜ ਇਸੇ ਮਸਲੇ ਦੇ ਵਿੱਚ SHO ਬੰਗਾ ਨੂੰ, ਜੋ ਕਿ ਸਾਡੇ ਵਿੱਚ ਵੀ ਆ, ਅਸੀਂ ਇਹਨਾਂ ਦੇ ਕੋਲ ਬੈਠ ਕੇ ਇਹਨਾਂ ਦਾ ਪੂਰਾ ਲਵਾਂਗੇ ਕਿ ਇਹਨਾਂ ਨੂੰ ਮੋਹਤਬਾਰ ਬੰਦਿਆਂ ਦੇ ਵਿੱਚ ਤੇ ਮੁਹੱਲਾ ਵਾਸੀਆਂ ਦੇ ਵਿੱਚ ਤੇ ਦਰਬਾਰ ਮੰਦਰ ਦੇ ਜਿਹੜੇ ਸੇਵਾਦਾਰ ਆ ਉਹਨਾਂ ਦੇ ਵਿੱਚ ਹੋਵੇ। ਕਿਉਂਕਿ ਜੇ ਅਸੀਂ ਮਸਲੇ ਦੀ ਗੱਲ ਕਰ ਲਈਏ, ਜੇ ਅੱਜ ਇਹ ਮਸਲਾ ਪਹਿਲਾਂ ਨਹੀਂ ਹੈਗਾ, ਚਾਹੇ ਮੰਦਰ ਆ ਗੁਰਦੁਆਰਾ ਆ, ਕੋਈ ਮਸਲਾ ਪਹਿਲਾਂ ਨਹੀਂ ਹੈਗਾ। ਹਰ ਮੰਦਰ ਗੁਰਦੁਆਰੇ ਦੇ ਵਿੱਚ ਐਦਾਂ ਦੀ ਮਤਭੇਦ ਹੁੰਦੀ ਰਹਿੰਦੀ ਹੈ, ਸ਼ਰਾਰਤੀ ਅਨਸਰਾਂ ਵੱਲੋਂ ਕੋਈ ਨਾ ਕੋਈ ਛੇੜਖਾਨੀ ਹੁੰਦੀ ਰਹਿੰਦੀ, ਪਰ ਇੱਥੇ ਨਾ ਤਾਂ ਕੋਈ ਸ਼ਰਾਰਤੀ ਅਨਸਰ ਆ, ਨਾ ਤਾਂ ਕੋਈ ਇੱਦਾਂ ਦਾ ਬੰਦਾ ਆ, ਸੂਝਵਾਨ ਬੰਦੇ ਆ। ਹੋ ਸਕਦਾ ਕੁਛ ਮਿਸ ਅੰਡਰਸਟੈਂਡਿੰਗ ਹੋਈ ਹੋਣੀ ਆ, ਉਹਨਾਂ ਨੂੰ SHO ਸਾਹਿਬ ਤੋਂ ਅਸੀਂ ਉਮੀਦ ਕਰਾਂਗੇ ਉਹ ਇਹਨਾਂ ਨੂੰ ਬੈਠ ਕੇ ਸੁਲਝਾ ਦੇਣਗੇ ਤੇ ਹੋਰ ਮੋਹਤਬਾਰ ਬੰਦੇ ਜਿਹੜੇ ਆ, ਇਸ ਮੰਦਰ ਦੀ ਉਸਾਰੀ ਕਰਨੀ ਚਾਹੀਦੀ ਆ, ਨਾ ਕਿ ਸਾਨੂੰ ਇਸ ਲੜਾਈ ਝਗੜੇ 'ਚ ਪੈਣਾ ਚਾਹੀਦਾ। ਪਹਿਲਾਂ ਤਾਂ ਜੀ ਮੈਂ ਆਪ ਪਾਰਟੀ ਜਿਹੜੀ ਸਰਕਾਰ ਆ, ਇਹਨਾਂ ਦੇ CM ਸਾਹਿਬ ਸਾਡੇ ਬੜੇ ਮਾਣਯੋਗ ਆ ਭਗਵੰਤ ਮਾਨ ਜੀ, ਤੇ ਉਹਨਾਂ ਦੇ ਮੂਹਰੇ ਇੱਕ ਤੁਹਾਡੇ ਰਾਹੀਂ ਇੱਕ ਮੈਸੇਜ ਜ਼ਰੂਰ ਦਊਂਗਾ ਕਿ ਕਿਉਂ ਇਲੈਕਸ਼ਨਾਂ ਦੇ ਵਿੱਚ ਅਸੀਂ ਇਸ ਚੀਜ਼ ਨੂੰ ਇੱਕ ਮੁੱਦਾ ਬਣਾ ਲੈਂਦੇ ਹਾਂ, ਨਸ਼ਾ ਛਡਾਵਾਂਗੇ, ਨਸ਼ਾ ਛਡਾਵਾਂਗੇ। ਨਸ਼ੇ ਤੋਂ ਰਹਿਤ ਤਾਂ ਨਾ punjab ਹੋਇਆ ਆ, ਮੈਨੂੰ ਲੱਗਦਾ ਜਿੱਦਾਂ ਦੀਆਂ ਸਰਕਾਰਾਂ ਦਾ ਹਾਲ ਆ, ਨਾ ਰਹਿਤ ਹੋਣਾ ਆ, ਕਿਉਂਕਿ ਪ੍ਰਸ਼ਾਸਨ ਨੂੰ ਪੂਰੀ ਤਰ੍ਹਾਂ ਖੁੱਲ੍ਹ ਨਹੀਂ ਦਿੱਤੀ ਜਾਂਦੀ ਸਰਕਾਰਾਂ ਵੱਲੋਂ। ਜੇ ਸਰਕਾਰ ਪੁਲਿਸ ਪ੍ਰਸ਼ਾਸਨ ਨੂੰ ਇਹਦੀ ਪੂਰੀ ਖੁੱਲ੍ਹ ਦੇ ਦੇਵੇ ਤਾਂ ਮੇਰੇ ਹਿਸਾਬ ਦੇ ਨਾਲ ਨਸ਼ਾ ਜਲਦੀ ਬੰਦ ਹੋ ਸਕਦਾ ਆ। ਅੱਜ ਤੁਸੀਂ ਦੇਖੋ ਕਿ ਅਸੀਂ ਆਪਣੇ ਨਵੇਂ ਸ਼ਹਿਰ ਜ਼ਿਲ੍ਹੇ ਦੀ ਗੱਲ ਕਰਾਂਗੇ, ਕਿ ਉਹ punjab ਦੀ ਗੱਲ ਤਾਂ ਸਾਰੇ ਅਸੀਂ ਕਰਦੇ ਜਾਂਦੇ ਹਾਂ, ਪਰ ਅਸੀਂ ਅੱਜ ਆਪਣੇ ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਖੜ੍ਹੇ ਹਾਂ ਤੇ ਨਵੇਂ ਸ਼ਹਿਰ ਜ਼ਿਲ੍ਹੇ ਦੀ ਗੱਲ ਕਰਾਂਗੇ। ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਤੁਸੀਂ ਲਗਾਤਾਰ ਪਿਛਲੇ ਕੁਝ ਸਮੇਂ ਤੋਂ ਦੇਖ ਲਓ, ਜਦ ਦੀ ਕਿ ਆਪ ਪਾਰਟੀ ਸਰਕਾਰ ਆਈ ਆ, ਘਰ ਘਰ ਮੇਰੇ ਹਿਸਾਬ ਦੇ ਨਾਲ ਅਸਲਾ ਪਹੁੰਚ ਚੁੱਕਾ ਆ। ਜਿੱਥੇ ਕਿ ਨਸ਼ਾ ਸੀ ਉੱਥੇ ਅਸਲਾ ਵੀ ਘਰ ਘਰ ਪਹੁੰਚ ਚੁੱਕਾ ਆ। ਅੱਜ ਲਗਾਤਾਰ ਕਈ ਵਾਰਦਾਤਾਂ ਬੰਗਿਆਂ ਦੇ ਵਿੱਚ ਵੀ ਅਸਲੇ ਦੀ ਗੋਲੀਬਾਰੀ ਹੋ ਚੁੱਕੀ ਆ ਤੇ ਜ਼ਿਲ੍ਹੇ ਦੇ ਵੱਖ-ਵੱਖ ਏਰੀਏ ਦੇ ਵਿੱਚੋਂ ਭਾਰੀ ਮਾਤਰਾ ਦੇ ਵਿੱਚ ਸ਼ਰਾਰਤੀ ਅਨਸਰਾਂ ਕੋਲੋਂ ਅਸਲਾ ਵੀ ਫੜਿਆ ਜਾਂਦਾ ਆ, ਪਰ ਉਹ ਸਿਰਫ ਇੱਕ ਅਖਬਾਰ ਦੀਆਂ ਸੁਰਖੀਆਂ ਬਣ ਕੇ ਰਹਿ ਜਾਂਦਾ ਆ। ਉਹਨਾਂ ਤੇ ਨੱਥ ਨਹੀਂ ਪੈ ਰਹੀ, ਉਹਨਾਂ ਤੇ ਕੋਈ ਉਹ ਕਿਸੇ ਨੂੰ ਉਹਦਾ ਕੋਈ ਡਰ ਨਹੀਂ ਰਿਹਾ। ਇਸ ਕਰਕੇ ਅਸੀਂ ਸਰਕਾਰ ਕੋਲੋਂ ਇਹ ਮੰਗ ਕਰਾਂਗੇ, ਐਸੇ ਜਿਹੜੇ ਸ਼ਰਾਰਤੀ ਅਨਸਰ ਹੈਗੇ ਆ, ਪੁਲਿਸ ਪ੍ਰਸ਼ਾਸਨ ਨੂੰ ਪੂਰੀ ਖੁੱਲ੍ਹ ਦਿੱਤੀ ਜਾਵੇ ਕਿ ਪੁਲਿਸ ਪ੍ਰਸ਼ਾਸਨ ਜੇ ਐਸੇ ਸ਼ਰਾਰਤੀ ਅਨਸਰ ਨੂੰ ਫੜਦੀ ਆ ਤੇ ਉਹਦੇ ਵਿੱਚ ਵੀ ਕਿਸੇ ਮੰਤਰੀ ਦਾ, ਕਿਸੇ ਲੀਡਰ ਦਾ, ਕਿਸੇ MLA ਦਾ ਫੋਨ ਨਾ ਆਵੇ, ਤਾਂ ਕਿ ਪੁਲਿਸ ਪ੍ਰਸ਼ਾਸਨ ਨੂੰ ਆਪਣਾ ਕੰਮ ਕਰਨ ਦੇ ਵਿੱਚ ਆਸਾਨੀ ਹੋਵੇ।